ਬੋਲੋ ਫਿਰ ਬਾਈਟ ਲੈ।
ਪੀਟੀਡੀ 5994 ਦੇ 2364 ਜਥੇਬੰਦੀ ਵੱਲੋਂ ਜਿਹੜਾ ਅੱਜ ਨੰਗਲ ਅਨੰਦਪੁਰ ਸਾਹਿਬ ਨੈਸ਼ਨਲ Highwayjam ਕੀਤਾ ਗਿਆ। ਤੁਸੀਂ ਵੇਖ ਸਕਦੇ ਚਲਦੀ ਬਾਰਿਸ਼ ਦੇ ਵਿੱਚ ਜਿਹੜਾ ਡਟੇ ਹੋਏ ਨੇ ਇਹ ਬੇਰੁਜ਼ਗਾਰ। ਜਿਹੜਾ ਸਰਕਾਰ ਦੇ ਕੰਨ ਤੇ ਜਿਹੜਾ ਜੂੰ ਨਹੀਂ ਸਰਕ ਰਹੀ। ਸਾਡੇ ਜਿਹੜਾ ਕਿਸੇ ਤਰ੍ਹਾਂ ਦੀ ਕੋਈ ਨਜਾਇਜ਼ ਮੰਗ ਨਹੀਂ, ਸਾਡੀ ਸਿਰਫ ਇੱਕੋ ਮੰਗ ਹੈ ਕਿ ਜਿਹੜਾ ਸਾਡੀ ਭਰਤੀ ਹੈ ਜਿਹੜੀ ਉਹ ਪੂਰੀ ਕਰਕੇ ਸਾਨੂੰ ਸਕੂਲਾਂ ਦੇ ਵਿੱਚ ਭੇਜ ਦਿਓ।
ਲਾਈਵ ਕਰਨਾ ਮੇਰਾ।
ਪਰ ਇਹ ਸਰਕਾਰ ਹੈ ਜਿਹੜੀ ਇਹ ਬੇਸ਼ਰਮੀ ਦੇ ਹੱਦ ਹੈ ਜਿਹੜੀ ਉਹ ਪਾਰ ਕਰ ਚੁੱਕੀ ਹੈ। ਮੌਸਮ ਤੁਸੀਂ ਵੇਖ ਸਕਦੇ ਜੇ, ਇਸ ਦੇ ਨਾਲ ਹੀ ਜਿਹੜਾ ਦੋ ਸਾਥੀ ਜਿਹੜੇ ਸਾਡੇ ਪਿਛਲੇ 2 ਦਿਨਾਂ ਦੇ ਤੋਂ ਜਿਹੜੇ ਟੈਂਕੀ ਮੰਗੇਵਾਲ ਉੱਪਰ ਡਟੇ ਹੋਏ ਨੇ, ਉਹਦੇ ਉਹ ਵੀ ਲਗਾਤਾਰ 2 ਦਿਨ ਬਾਰਿਸ਼ ਦੇ ਵਿੱਚ ਡਟੇ ਹੋਏ ਨੇ। ਪੰਜਾਬ ਸਰਕਾਰ ਮੁਰਦਾਬਾਦ, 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 ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨੀ ਸਰਕਾਰ ਤੇਰੇ ਕੰਮ ਨਿਕੰਮੇ, ਕਰੇਗੀ ਸਰਕਾਰਾਂ ਕਰਦੀਆਂ ਕੀ?
ਸਿੱਖਿਆ ਮੰਤਰੀ ਜੀ ਦੇ ਹਲਕੇ ਸ੍ਰੀ ਅਨੰਦਪੁਰ ਸਾਹਿਬ ਦੇ ਲੱਗਦੇ ਪਿੰਡ ਮੰਗੇਵਾਲ ਪਾਣੀ ਵਾਲੀ ਟੈਂਕੀ ਤੇ ਅੱਜ ਸਾਨੂੰ ਦੂਜਾ ਦਿਨ ਬੀਤ ਚੁੱਕਿਆ ਹੈ, ਪਰ ਹੈਰਾਨੀ ਦੀ ਗੱਲ ਹੈ, ਨਾ ਤਾਂ ਇੱਥੋਂ ਦਾ ਪ੍ਰਸ਼ਾਸਨ ਅਤੇ ਨਾ ਹੀ ਸਿਵਲ ਪ੍ਰਸ਼ਾਸਨ ਅਤੇ ਸਿੱਖਿਆ ਮੰਤਰੀ ਜੀ ਸਾਡੀਆਂ ਮੰਗਾਂ ਨੂੰ ਲੈ ਕੇ ਗੌਰ ਕਰ ਰਹੇ ਨੇ। ਇੰਨੀ ਭਾਰੀ ਬਰਸਾਤ ਦੇ ਵਿੱਚ ਵੀ ਅਸੀਂ ਇੱਥੇ ਉੱਪਰ ਬੈਠੇ ਹਾਂ। ਅਸੀਂ ਸਿੱਖਿਆ ਮੰਤਰੀ ਜੀ ਨੂੰ ਬੇਨਤੀ ਦੇ ਨਾਲ ਨਾਲ ਚੇਤਾਵਨੀ ਦੇਣਾ ਚਾਹੁੰਦੇ ਹਾਂ, ਜੇਕਰ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ, ਸਾਡੇ ਕੋਲ ਪੈਟਰੋਲ ਦੀਆਂ ਬੋਤਲਾਂ ਨੇ, ਅਸੀਂ ਕੋਈ ਵੀ ਐਕਸ਼ਨ ਲਗਾਉਣ ਤੋਂ ਗੁਰੇਜ਼ ਨਹੀਂ ਕਰਾਂਗੇ। ਇਸ ਦੇ ਨਾਲ ਨਾਲ ਸਾਡੇ 5994 ਤੇ 2364 ਸਾਥੀ, 2364 ਭਰਤੀ ਦੇ ਅਤੇ 5994 ਭਰਤੀ ਦੇ ਦੋਨੋਂ ਹੀ ਜਥੇਬੰਦੀਆਂ ਦੇ ਜਿਹੜੇ ਕੈਂਡੀਡੇਟ ਨੇ, ਉਹ ਆਪਣੀਆਂ ਮੰਗਾਂ ਨੂੰ ਲੈ ਕੇ ਸੰਘਰਸ਼ ਕਰ ਰਹੇ ਨੇ। ਪਰ ਸੰਘਰਸ਼ ਪ੍ਰੋਟੈਸਟ ਲਗਾਉਣ ਦੇ ਬਾਵਜੂਦ ਵੀ ਨਾ ਤਾਂ ਇੱਥੋਂ ਦੇ ਪ੍ਰਸ਼ਾਸਨ ਗੌਰ ਕਰ ਰਿਹਾ, ਨਾ ਹੀ ਸਿੱਖਿਆ ਮੰਤਰੀ ਜੀ ਗੌਰ ਕਰ ਰਹੇ ਨੇ। ਵਾਰ-ਵਾਰ ਅਪੀਲਾਂ ਕੀਤੀਆਂ ਜਾ ਰਹੀਆਂ ਨੇ। ਇਹ ਟੈਂਕੀ ਮੋਰਚਾ ਉਦੋਂ ਤੱਕ ਜਾਰੀ ਰਹੂਗਾ ਜਦੋਂ ਤੱਕ ਸਾਡੀਆਂ ਹੱਕਾਂ ਮੰਗਾਂ ਪੂਰਾ ਨਹੀਂ ਹੋ ਜਾਂਦੀਆਂ, ਕਿਸੇ ਵੀ ਤਰੀਕੇ ਦੀਆਂ ਕੋਈ ਮਸਲੇ ਹੱਲ ਨਹੀਂ ਹੋ ਜਾਂਦੇ। ਜੇਕਰ ਸਰਕਾਰ ਜਾਂ ਇੱਥੋਂ ਦਾ ਪ੍ਰਸ਼ਾਸਨ ਕਿਸੇ ਵੀ ਤਰੀਕੇ ਨਾਲ ਸਾਡਾ ਕੋਈ ਧੱਕੇਸ਼ਾਹੀ ਕਰਦੀ ਹੈ ਤੇ ਅਸੀਂ ਪੈਟਰੋਲ ਆਪਣੇ ਉੱਤੇ ਪਾ ਕੇ ਮਰਨ ਤੋਂ ਵੀ ਗੁਰੇਜ਼ ਨਹੀਂ ਕਰਾਂਗੇ। ਈਟੀਡੀ ਯੂਨੀਅਨ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਈਟੀਡੀ ਯੂਨੀਅਨ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।